ਜੈਤਾਰ ਪਾਤਸ਼ਾਹ, ਸੋਢੀ ਪਾਤਸ਼ਾਹ ਜੀ, ਜੋ ਮੰਗੀ ਠਾਕਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਜੈਤਾਰ ਪਾਤਸ਼ਾਹ ਜੀ, ਤੇ ਸੋਢੀ ਪਾਤਸ਼ਾਹ ਜੀ ਦਾ ਪਵਿੱਤਰ ਸਥਾਨ ਨਿਤਨੇਮ ਗੁਰਦੁਆਰਾ ਕੁੱਜਾ ਸਰ।
ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਮੰਜੀ ਸਾਹਿਬ ਅਤੇ ਬੇਰੀ ਸਾਹਿਬ ਦੇ, ਡੇਰਾ ਬਾਬਾ ਵਡਭਾਗ ਸਿੰਘ ਜੀ, ਜੋ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਸਥਿਤ ਹੈ ਔਰ ਤਕਰੀਬਨ ਪਹਿਲੀ ਹੋਲੀ ਤੋਂ ਹੀ ਹਰ ਸਾਲ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਸੰਗਤਾਂ ਪਹੁੰਚਦੀਆਂ ਹਨ ਔਰ ਨਤਮਸਤਕ ਹੁੰਦੀਆਂ ਹਨ। ਜੇ ਗੱਲ ਕਰੀਏ ਤਾਂ ਬਹੁਤ ਪੁਰਾਤੱਤਵ ਸਥਾਨ ਹੈ ਔਰ ਅੱਜ ਆਪਾਂ ਇਸ ਸਥਾਨ ਦੀ ਮਹੱਤਤਾ ਬਾਰੇ ਵੀ ਗੱਲ ਕਰਾਂਗੇ ਔਰ ਕੁੱਜਾ ਸਰ ਇੱਥੇ ਨਾਲ ਹੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਕੁੱਜਾ ਸਰ ਦੇ ਥੋੜ੍ਹੇ ਜਿਹੇ ਇਤਿਹਾਸ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਇੱਥੋਂ ਦੇ ਮੁੱਖ ਸੇਵਾਦਾਰ ਜੀ ਹੋਰਾਂ।
ਚੱਲ ਕੇ ਕੁੱਜਾ ਸਰ ਆ ਗਏ। ਕੁੱਜਾ ਸਰ ਦੀ ਧਰਤੀ ਨੂੰ ਭਾਗ ਲਾਏ ਬਾਬਾ ਵਡਭਾਗ ਸਿੰਘ ਜੀ ਨੇ। ਜਦੋਂ ਧਰਤੀ ਨੂੰ ਭਾਗ ਲਾਏ, ਸੰਗਤ ਕਹਿੰਦੀ ਕਿ ਬਾਬਾ ਜੀ, ਇੱਥੇ ਜਲ ਹੈ ਨਹੀਂ ਹੈ। ਬਾਬਾ ਜੀ ਕਹਿੰਦੇ, ਭਾਈ ਜਲ ਬਹੁਤ ਹੈਗਾ, ਕਰੋ ਮਹਾਰਾਜ ਦੇ ਅੱਗੇ ਬੇਨਤੀ ਕਰੋ, ਅਕਾਲ ਪੁਰਖ ਦੇ ਅੱਗੇ ਬੇਨਤੀ ਕਰੋ। ਕਿ ਬਾਬਾ ਜੀ ਨੇ ਫਿਰ ਆਪਣਾ ਮਾਰਿਆ ਤੀਰ। ਜਦੋਂ ਮਾਰਿਆ ਬਾਬਾ ਜੀ ਨੇ ਤੀਰ ਤੇ ਜਲ ਦੀ ਖੁੱਲ ਗਈ ਲਕੀਰ ਤੇ ਜਲ ਨੇ ਫੁਹਾਰੇ ਮਾਰੇ, ਸੰਗਤਾਂ ਨਿਹਾਲ ਹੋਈਆਂ, ਖੁਸ਼ਹਾਲੀ ਹੋਈ, ਜੈਕਾਰੇ ਲਾਏ।